ਹਰ ਸ਼ਹਿਰ ਦੇ ਚੋਟੀ ਦੇ ਇੰਜੀਨੀਅਰ ਹੋਣਗੇ, ਸਾਇੰਟਿਸਟ ਹੋਣਗੇ, ਕਾਰੋਬਾਰੀ ਹੋਣਗੇ, ਧਨਵਾਨ ਹੋਣਗੇ, ਗੁਣਵਾਨ ਹੋਣਗੇ, ਕਲਾਕਾਰ ਹੋਣਗੇ, ਦਾਰਸ਼ਨਿਕ ਹੋਣਗੇ, ਫਿਲਾਸਫਰ ਹੋਣਗੇ। ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਆਉਂਦਾ। ਹਰ ਸ਼ਹਿਰ ਦੇ ਵਿੱਚ ਉਹ ਪੁਰਸ਼ ਨਹੀਂ ਆਉਂਦਾ ਜਿਹਨੂੰ ਵੇਖੀਏ ਤੇ ਰੱਬ ਦੇ ਦਰਸ਼ਨ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਉਸ ਦੇ ਮਸਤਕ ਦੇ ਦਰਸ਼ਨ ਮਾਨੋ 68 ਤੀਰਥਾਂ ਦਾ ਇਸ਼ਨਾਨ ਹੋਵੇ। ਇਸ ਤਰ੍ਹਾਂ ਦਾ ਪੁਰਸ਼ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦਾ। ਇਸ ਵਾਸਤੇ ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ। ਦਿਲ ਤੋਂ ਜਦ ਨਿਕਲੇਗੀ ਅਰਦਾਸ ਤਾਂ ਗੁਰੂ ਕਬੂਲ ਕਰਦਾ ਹੈ, ਪ੍ਰਵਾਨ ਕਰਦਾ ਹੈ ਔਰ ਇੰਦਰੀਆਂ ਦੇ ਵਿੱਚ ਪ੍ਰਬਲਤਾ ਆ ਜਾਂਦੀ ਹੈ। ਜੈਸੇ ਮਾਸੂਮ ਬੱਚਾ ਇਹ ਜਵਾਨ ਹੋਵੇ ਤਾਂ ਇਹਨੂੰ ਭੋਜਨ ਚਾਹੀਦਾ ਹੈ। ਜੈਸੇ ਕਮਜ਼ੋਰ ਸੁਰਤ ਬਲਵਾਨ ਹੋਵੇ, ਵੇਖ ਸਕੇ, ਸੁਣ ਸਕੇ ਪਰਮਾਤਮਾ ਨੂੰ, ਰੋਜ਼ ਰੋਜ਼ ਦਾ ਭਜਨ ਚਾਹੀਦਾ ਹੈ। ਭਜਨ ਮਨ ਦੀ ਖੁਰਾਕ ਹੈ, ਭੋਜਨ ਤਨ ਦੀ ਖੁਰਾਕ ਹੈ। ਤਨ ਨੂੰ ਭੋਜਨ ਨਾ ਮਿਲੇ ਤਾਂ ਤਨ ਮਰੇਗਾ, ਮਨ ਨੂੰ ਭਜਨ ਨਾ ਮਿਲੇ ਤਾਂ ਇਨਸਾਨੀਅਤ ਮਰ ਜਾਏਗੀ, ਮਨੁੱਖਤਾ ਮਰ ਜਾਏਗੀ। ਆਖਾਂ ਜੀਵਾਂ ਬਿਸਰੇ ਮਰ ਜਾਉ।